ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਤਰ੍ਹਾਂ ਸ਼ਹੀਦ ਹੋਣ ਵਾਲੇ ਬਾਬਾ ਗੁਰਬਖਸ਼ ਸਿੰਘ ਜੀ ਤੇ ਉਹਨਾਂ ਦੇ ਜੀਵਨ ਬਾਰੇ ਅੱਜ ਆਪਾਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੋ ਬਾਬਾ ਦੀਪ ਸਿੰਘ ਜੀ ਦੀ ਤਰ੍ਹਾਂ ਹੀ ਬਾਬਾ ਗੁਰਬਖਸ਼ ਸਿੰਘ ਜੀ ਜੋ ਸ਼ਹੀਦ ਹੋਏ ਹਨ, ਇਹਨਾਂ ਨੂੰ ਦੂਜੇ ਬਾਬਾ ਦੀਪ ਸਿੰਘ ਜੀ ਵੀ ਕਹਿ ਦਈਏ ਤੇ ਕੋਈ ਅਤਿਕਥਨੀ ਨਹੀਂ। ਅਮਰ ਸ਼ਹੀਦ ਸਿਰ ਲੱਥ ਯੋਧੇ ਬਾਬਾ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਦਾ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਗਰਲੇ ਪਾਸੇ ਬਣਿਆ ਹੋਇਆ ਹੈ, ਉਹਨਾਂ ਸ਼ਹੀਦਾਂ ਦਾ ਕੱਲ੍ਹ ਨੂੰ ਸ਼ਹੀਦੀ ਦਿਹਾੜਾ ਹੈ। ਉਹਨਾਂ ਸਤਿਪੁਰਖਾਂ ਦੇ ਬਾਬਾ ਜੀ ਦੇ ਜੀਵਨ ਵੱਲ ਨਜ਼ਰ ਮਾਰ ਕੇ ਵੇਖੀਏ। ਆਪ ਜੀ ਦੇ ਪਰਮ ਸਤਿਕਾਰਯੋਗ ਪਿਤਾ ਭਾਈ ਦਸੌਂਧਾ ਜੀ ਤੇ ਮਾਤਾ ਲక్ష్ਮੀ ਜੀ, ਇਹ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਭੌਰੇ ਸੇਵਕ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਦੋਵੇਂ ਪਤੀ ਪਤਨੀ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੇਵਾ ਵਿੱਚ ਹਾਜ਼ਰ ਹੋਏ। ਬੇਅੰਤ ਇਹਨਾਂ ਨੇ ਸੇਵਾਵਾਂ ਨਿਭਾਈਆਂ ਤੇ ਸਤਿਗੁਰੂ ਮਹਾਰਾਜ ਇਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਤੋਂ ਬੜੇ ਪ੍ਰਸੰਨ ਹੋਏ ਤੇ ਇਸ ਜੋੜੇ ਦੀ ਅੰਦਰਲੀ ਭਾਵਨਾ ਨੂੰ ਵੇਖ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਖੋਂ ਬਚਨ ਕਹੇ ਸਨ ਕਿ ਸੂਰਬੀਰ ਬਚਨ ਕੇ ਬਲੀ, ਐਸੇ ਮਹਾਨ ਤਪਸਵੀ, ਕਹਿਣੀ ਅਤੇ ਕਰਨੀ ਦੇ ਪੂਰੇ ਸੂਰੇ ਤੁਹਾਡੇ ਘਰ ਦੇ ਅੰਦਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਪੁੱਤਰ ਜਨਮ ਲੈਣਗੇ। ਤਾਂ ਇਉਂ ਇਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਜਦੋਂ ਸਫਲੇ ਹੋਏ ਤੇ ਉਹ ਸਮਾਂ ਸੀ ਸਤਾਰਾਂ ਸੌ ਪੰਤਾਲੀ ਬਿਕਰਮੀ ਸੰਮਤ ਵਿਸਾਖ ਸਦੀ ਪੰਚਮੀ ਨੂੰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਇਸ ਮਹਾਂਪੁਰਖ ਦਾ ਜਨਮ ਪਿੰਡ ਲੀਲ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੁੰਦਾ ਹੈ। ਮਾਤਾ ਪਿਤਾ ਨੇ ਬੜੇ ਲਾਡ ਲਡਾਏ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਸ਼ੁਕਰਾਨੇ ਦੀ ਅਰਦਾਸ ਬੇਨਤੀ ਕੀਤੀ।
ਤੇ ਆਪ ਜੀ ਦਾ ਨਾਮ ਤੇ ਗੁਰੂ ਬਖਸ਼ਿਆ ਹੋਣ ਕਰਕੇ ਗੁਰਬਖਸ਼ ਸਿੰਘ ਰੱਖਿਆ ਗਿਆ। ਤੇ ਜਿਨ੍ਹਾਂ ਦੇ ਮਾਤਾ ਪਿਤਾ ਇੰਨੇ ਭਜਨੀਕ ਤੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਵਾਲੇ, ਗੁਰਸਿੱਖੀ ਵਿੱਚ ਪਰਪੱਕ ਨਿਤਨੇਮ ਦੇ ਅਭਿਆਸੀ ਹੋਣ, ਤੇ ਉਹਨਾਂ ਦੇ ਘਰ ਵਿੱਚ ਐਸੇ ਬਾਲਕ ਦਾ ਜਨਮ ਹੋਣਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਸਦਕਾ ਸੁਭਾਵਿਕ ਹੈ। ਤਾਂ ਗਿਆਰਾਂ ਸਾਲ ਦੀ ਉਮਰ ਵਿੱਚ ਆਪ ਜੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ। ਚਾਰ ਸਾਲ ਜਦੋਂ ਹੋਰ ਗੁਜ਼ਰਦੇ ਆ, ਪੰਦਰਾਂ ਸਾਲ ਦੀ ਉਮਰ ਹੋਈ ਤਾਂ ਆਪ ਜੀ ਦੇ ਮਾਤਾ ਪਿਤਾ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੀ ਉਹ ਸਰੀਰ ਤਿਆਗ ਕੇ ਪਰਲੋਕ ਗਮਨ ਕਰ ਜਾਂਦੇ ਆ। ਫਿਰ ਇੱਥੇ ਜਿੰਨੀ ਵੀ ਆਪ ਜੀ ਦੀ ਪਾਲਣਾ ਪੋਸ਼ਣਾ ਸੀ, ਪੰਦਰਾਂ ਸਾਲ ਤੋਂ ਬਾਅਦ ਉਹ ਸ਼ਹੀਦ ਬਾਬਾ ਦੀਪ ਸਿੰਘ ਜੀ ਅਤੇ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ, ਇਹਨਾਂ ਦੋਨਾਂ ਗੁਰੂ ਕੇ ਪਿਆਰਿਆਂ ਨੇ ਬਾਬਾ ਗੁਰਬਖਸ਼ ਸਿੰਘ ਦੀ ਪਾਲਣਾ ਕੀਤੀ। ਤੇ ਇਹਨਾਂ ਦੋਹਾਂ ਹੀ ਗੁਰੂ ਪਿਆਰਿਆਂ ਗੁਰਮੁਖਾਂ ਦੀ ਰਸਨਾ ਤੋਂ ਤੇ ਗੁਰਮੁਖੀ ਸਿੱਖੀ, ਸ਼ਾਸਤਰ ਵਿੱਦਿਆ ਸਿੱਖੀ, ਘੋੜ ਸਵਾਰੀ ਸਿੱਖੀ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਜਦੋਂ ਕਲਗੀਆਂ ਵਾਲੇ ਸਤਿਗੁਰੂ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਪੁੱਜੇ ਸਨ, ਇੱਥੇ ਗੁਰਬਾਣੀ ਲਿਖਾਈ ਮਹਾਰਾਜ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ। ਤਾਂ ਇਹ ਉਹ ਜਦੋਂ ਸੁਭਾਗਾ ਸਮਾਂ ਸੀ, ਇਹ ਸੁਭਾਗਾ ਸਮਾਂ ਵੀ ਬਾਬਾ ਗੁਰਬਖਸ਼ ਸਿੰਘ ਜੀ ਨੂੰ ਪ੍ਰਾਪਤ ਹੋਇਆ। ਉੱਥੇ ਹੜਤਾਲੀ ਸਿੰਘਾਂ ਨੇ ਗੁਰਬਾਣੀ ਤੇ ਗੁਰਬਾਣੀ ਦੀ ਕਥਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਮੁਖੋਂ ਸੁਣ ਕੇ ਤੇ ਵਿਦੇਹ ਮੁਕਤ ਦੀ ਅਵਸਥਾ ਤੱਕ ਪੁੱਜੇ ਸਨ। ਤੇ ਉਹਨਾਂ ਵਿੱਚੋਂ ਹੜਤਾਲੀਆਂ ਵਿੱਚੋਂ ਤੇ ਪ੍ਰਮੁੱਖ ਸਨ ਬਾਬਾ ਗੁਰਬਖਸ਼ ਸਿੰਘ ਜੀ। ਤੇ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਨੰਦੇੜ ਧਰਤੀ ਤੇ ਪੁੱਜਦੇ ਆ ਤੇ ਉੱਥੇ ਜਾ ਕੇ ਸਤਿਗੁਰੂ ਪਾਤਸ਼ਾਹ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਸਮੁੱਚੀ ਕਥਾ ਸਿੰਘਾਂ ਨੂੰ ਸੁਣਾਈ। ਤਾਂ ਇਉਂ ਦੋ ਕਥਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਰਸਨਾ ਤੋਂ ਕੀਤੀਆਂ, ਇੱਕ ਦਮਦਮਾ ਸਾਹਿਬ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਦੂਜੀ ਕਥਾ ਨੰਦੇੜ ਦੀ ਧਰਤੀ ਤੇ ਦਸਮ ਗ੍ਰੰਥ ਦੀ, ਜਿੱਥੇ ਅਸਥਾਨ ਬਣਿਆ ਹੋਇਆ ਨਗੀਨਾ ਘਾਟ, ਤੇ ਉੱਥੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਦਸਮ ਬਾਣੀ ਦੇ ਅਰਥ ਜਿਹੜੇ ਸਨ ਉਹ ਪੜ੍ਹਾਏ ਸਨ। ਤੇ ਦੋਨੇ ਵਾਰ ਕਥਾ ਸੁਣਨ ਦਾ ਸੁਭਾਗ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੂੰ ਪ੍ਰਾਪਤ ਹੋਇਆ। ਫਿਰ ਉਸ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਉਹਨਾਂ ਦਾ ਸੱਚਖੰਡ ਜਾਣ ਦਾ ਸਮਾਂ ਆਉਂਦਾ, ਉੱਥੇ ਸਤਿਗੁਰਾਂ ਨੇ ਇਹ ਬਚਨ ਕਰਨੇ ਆ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਸੌਂਪਣ ਲੱਗੇ ਸਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਤਾਬਿਆ ਪੰਜ ਸਿੱਖਾਂ ਨੂੰ ਖੜਾਇਆ ਗਿਆ, ਜਿਨ੍ਹਾਂ ਵਿੱਚ ਇੱਕ ਸਨ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਦੂਜੇ ਸਨ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਤੀਸਰੇ ਸਨ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਧਰਮ ਸਿੰਘ ਜੀ, ਚੌਥੇ ਨੰਬਰ ਤੇ ਸਨ ਭਾਈ ਸੰਤੋਖ ਸਿੰਘ ਜੀ, ਤੇ ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਅੰਗੀਠਾ ਸਾਹਿਬ ਦੇ ਪਹਿਲੇ ਸੇਵਾਦਾਰ ਥਾਪਿਆ ਸੀ, ਤੇ ਪੰਜਵੇਂ ਨੰਬਰ ਤੇ ਸਨ ਭਾਈ ਹਰ ਸਿੰਘ ਜੀ, ਜਿਹੜੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਰੋਜ਼ਾਨਾ ਡਾਇਰੀ ਲਿਖਿਆ ਕਰਦੇ ਸਨ। ਤਾਂ ਇਹ ਪੰਜ ਸਿੰਘਾਂ ਨੂੰ ਤਾਬਿਆਂ ਖੜਿਆ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੀਸ ਝੁਕਾ ਕੇ ਕਿਹਾ, ਅੱਜ ਤੋਂ ਖਾਲਸਾ ਜੀ ਤੁਹਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਤਾਂ ਉਹਨਾਂ ਪੰਜਾਂ ਸਿੰਘਾਂ ਦੇ ਵਿੱਚ ਤਾਬਿਆ ਦੇ ਵਿੱਚ ਖੜ੍ਹਨ ਦਾ ਮਾਣ ਵੀ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਨੂੰ ਮਿਲਿਆ। ਤਾਂ ਇੰਨੇ ਲਾਡਲੇ ਗੁਰੂ ਕਲਗੀਧਰ ਪਾਤਸ਼ਾਹ ਦੀ ਏਡੀਆਂ ਵੱਡੀਆਂ ਬਖਸ਼ਿਸ਼ਾਂ ਹਾਸਲ ਕਰਨ ਵਾਲੀ, ਏਡੀਆਂ ਰਹਿਮਤਾਂ ਦੇ ਪਾਤਰ ਇਹ ਵੀ ਹੋਏ। ਤਾਂ ਇਸ ਤੋਂ ਬਾਅਦ ਜਦੋਂ ਵੇਲਾ ਆਉਂਦਾ ਬਾਬਾ ਦੀਪ ਸਿੰਘ ਜੀ ਤੇ ਉਹ ਸ਼ਹਾਦਤ ਦਾ ਜਾਮ ਪੀ ਚੁੱਕੇ, ਤੇ ਉਹਨਾਂ ਤੋਂ ਬਾਅਦ ਜਿਹੜੀ ਗੁਰਮੁਖੀ ਤੇ ਗੁਰਬਾਣੀ ਪੜ੍ਹਾਉਣ ਦੀ ਜ਼ਿੰਮੇਵਾਰੀ ਸੀ ਤੇ ਉਹ ਬਾਬਾ ਗੁਰਬਖਸ਼ ਸਿੰਘ ਨੂੰ ਮਿਲੀ। ਇਹ ਦਮਦਮੀ ਟਕਸਾਲ ਦੇ ਤੇ ਦੂਜੇ ਜਿਹੜੇ ਜਥੇਦਾਰ ਜਾਂ ਮੁਖੀ ਇਹ ਥਾਪੇ ਗਏ। ਤਾਂ ਇਹਨਾਂ ਨੂੰ ਫਿਰ ਜਿਹੜਾ ਸੀ ਇਹ ਵੀ ਮਾਣ ਮਿਲਿਆ। ਇਸ ਤੋਂ ਬਾਅਦ ਫਿਰ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਥਾਪਿਆ ਗਿਆ, ਇਹ ਵੀ ਮਾਣ ਇਹਨਾਂ ਨੂੰ ਪ੍ਰਾਪਤ ਹੋਇਆ। ਤਾਂ ਇਹ ਤੋਂ ਬਾਅਦ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਇਸ ਪਾਵਨ ਅਸਥਾਨ ਤੇ ਤੇ ਚੜ੍ਹਾਈ ਕਰਨ ਵਾਸਤੇ ਉਹ ਆਇਆ ਸੀ, ਤਾਂ ਉਦੋਂ ਮੌਜੂਦਾ ਮੁਖੀ ਸੀ ਇਹ ਬਾਬਾ ਗੁਰਬਖਸ਼ ਸਿੰਘ ਜੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਅਬਦਾਲੀ ਸੈਨਾ ਲੈ ਕੇ ਪਠਾਣਾਂ ਨੂੰ, ਤੁਰਕਾਂ ਨੂੰ ਇਕੱਠਿਆਂ ਕਰਕੇ ਗੁਰੂ ਅਸਥਾਨਾਂ ਦੀ ਬੇਅਦਬੀ ਕਰਨ ਵਾਸਤੇ ਆ ਰਿਹਾ ਵਾ, ਤੇ ਉਦੋਂ ਬਾਬਾ ਗੁਰਬਖਸ਼ ਸਿੰਘ ਜੀ ਕੋਲ ਤੇ ਕੇਵਲ ਇਹਨਾਂ ਦੇ ਸਮੇਤ ਤੀਹ ਸਿੱਖ ਸਨ, ਬਾਬਾ ਜੀ ਸਨ ਤੇ ਉਨੱਤੀ ਸਿੰਘ ਹੋਰ ਸਨ, ਤਾਂ ਇਉਂ ਟੋਟਲ ਗਿਣਤੀ ਵਿੱਚ ਤੀਹ ਸਨ। ਤੇ ਬਾਬਾ ਗੁਰਬਖਸ਼ ਸਿੰਘ ਜੀ ਨੇ ਆਪਣੇ ਸਿੰਘਾਂ ਦੇ ਨਾਲ ਹਰਿਮੰਦਰ ਸਾਹਿਬ ਦੇ ਜੋ ਰਾਮਦਾਸ ਸਰੋਵਰ ਹੈ ਉਹਦੇ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਸੱਤ ਥਾਲੇ ਕੜਾਹ ਪ੍ਰਸ਼ਾਦ ਦੇ ਲਏ, ਜਿਨ੍ਹਾਂ ਵਿੱਚੋਂ ਪੰਜ ਥਾਲ ਅਕਾਲ ਤਖਤ ਸਾਹਿਬ 'ਤੇ ਭੇਟਾ ਕਰਕੇ ਤੇ ਅਰਦਾਸ ਕੀਤੀ, ਦੋ ਥਾਲੇ ਹਰਿਮੰਦਰ ਸਾਹਿਬ ਭੇਟਾ ਕੀਤੀ। ਤੇ ਫਿਰ ਰਾਗੀ ਸਿੰਘਾਂ ਨੂੰ ਬੇਨਤੀ ਕੀਤੀ ਵੀ ਮਹਾਰਾਜ ਕਿਰਪਾ ਕਰੋ, ਸਾਨੂੰ ਗੁਰਬਾਣੀ ਵਿੱਚੋਂ ਘੋੜੀਆਂ ਗਾ ਕੇ ਸੁਣਾਓ। ਜਿਵੇਂ ਕੋਈ ਲਾੜਾ ਵਿਆਹੁਣ ਵਾਸਤੇ ਜਾਂਦਾ ਵਾ ਲਾੜੀ ਨੂੰ, ਤੇ ਉਦੋਂ ਬੀਬੀਆਂ ਘੋੜੀਆਂ ਗਾਉਂਦੀਆਂ। ਤਾਂ ਇਉਂ ਅਸੀਂ ਮੌਤ ਨੂੰ ਵਿਆਹੁਣ ਵਾਸਤੇ ਜਾਣਾ ਤੇ ਸਾਨੂੰ ਗੁਰਬਾਣੀ ਵਿੱਚੋਂ ਘੋੜੀਆਂ ਗਾ ਕੇ ਸੁਣਾਓ। ਤਾਂ ਇਉਂ ਫਿਰ ਰਾਗੀ ਸਿੰਘਾਂ ਨੇ ਬਾਬਾ ਜੀ ਦਾ ਬਚਨ ਮੰਨਦਿਆਂ ਹੋਇਆਂ ਤੇ ਘੋੜੀਆਂ ਦਾ ਕੀਰਤਨ ਕਰਕੇ ਸੁਣਾਇਆ। ਫਿਰ ਬਾਬਾ ਗੁਰਬਖਸ਼ ਸਿੰਘ ਦੀ ਕਮਾਨ ਹੇਠ ਤੇ ਫਿਰ ਇਹ ਜਥਾ ਜਿਹੜਾ ਸੀ ਇਹ ਅੱਗੇ ਨੂੰ ਤੁਰਿਆ ਅਰਦਾਸ ਬੇਨਤੀ ਕਰਕੇ। ਤੇ ਜਿਵੇਂ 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 ਇਹ ਜਿਹੜੇ ਸੂਰਮੇ ਸਨ ਤੇ ਕੱਲਾ ਕੱਲਾ ਸਿੰਘ ਤੇ ਆਉਂਦੀ ਹੋਈ ਸੈਨਾ ਨੂੰ ਵੇਖਦਾ ਸੀ ਤੇ ਜੈਕਾਰੇ ਛੱਡਦਿਆਂ ਹੋਇਆਂ ਅਕਾਲ ਤਖਤ ਸਾਹਿਬ ਤੋਂ ਬਾਹਰ ਜਾਂਦੇ ਆ ਤੇ ਮੈਦਾਨੇ ਜੰਗ ਦੇ ਵਿੱਚ ਵੈਰੀਆਂ ਦੇ ਆਹੂ ਲਾਹੁਣ ਲੱਗ ਪਏ। ਬਾਬਾ ਜੀ ਅਤੇ ਸਿੰਘਾਂ ਦੇ ਕੋਲ ਸ੍ਰੀ ਸਾਹਿਬ ਬਰਛੇ ਨੇਜੇ ਢਾਲਾਂ ਸਨ ਤੇ ਵੇਖੋ ਦੂਜੇ ਪਾਸੇ ਬੰਦੂਕਾਂ, ਤੋਪਾਂ ਦੇ ਗੋਲੇ, ਤੇ ਜਿਸ ਦੇ ਵੱਲ ਕਰਤਾ ਪੁਰਖ ਆਪ ਪਰਮੇਸ਼ਰ ਵਾਹਿਗੁਰੂ ਹੋਵੇ। ਜਿਵੇਂ ਆਪਾਂ ਗੁਰਬਾਣੀ ਵਿੱਚੋਂ ਬਚਨ ਪੜ੍ਹਦੇ ਹਾਂ, ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ, ਉਹਨਾਂ ਦਾ ਕੋਈ ਰੋਮ ਵੀ ਵਿੰਗਾ ਨਹੀਂ ਕਰ ਸਕਦਾ। ਅਹੋ ਜਸ ਰਖੇਣ ਗੋਪਾਲੈ ਨਾਨਕ ਰੋਮ ਨਾ ਛੇਦਿਆ ਤੇ। ਇਹ ਪੰਚਮ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ। ਤੇ ਇੱਥੇ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਪਵਿੱਤਰ ਅਸਥਾਨ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਤੇ ਐਸੇ ਵੈਰੀਆਂ ਦੇ ਛੱਕੇ ਛੁਡਾ ਦਿੱਤੇ ਬਾਬਾ ਜੀ ਤੇ ਅਤੇ ਉਹਨਾਂ ਦੇ ਸਿੰਘਾਂ ਪਾਸੋਂ। ਇਹ ਭੱਜ ਨਸੇ। ਜਦੋਂ ਸਿੰਘਾਂ ਦੀਆਂ ਸ਼ਹਾਦਤਾਂ ਹੋ ਗਈਆਂ ਮੈਦਾਨੇ ਜੰਗ ਦੇ ਵਿੱਚ, ਬਾਬਾ ਗੁਰਬਖਸ਼ ਸਿੰਘ ਜੀ ਹੁਣ ਸਾਹਮਣੇ ਆਏ ਨੇ ਮੈਦਾਨੇ ਜੰਗ ਵਿੱਚ ਤੇ ਵੈਰੀਆਂ ਦਾ ਮੁਕਾਬਲਾ ਕਰਨ ਵਾਸਤੇ। ਇਹਨਾਂ ਖਾਨਾਂ ਦੇ ਵਿੱਚੋਂ ਇੱਕ ਖਾਨ ਸੀ ਜਿਹਨੂੰ ਦਸ ਹਜ਼ਾਰੀ ਖਾਨ ਕਿਹਾ ਜਾਂਦਾ ਸੀ, ਜਾਂ ਇਉਂ ਕਹਿ ਲਈਏ ਵੀ ਦਸ ਹਜ਼ਾਰ ਸੈਨਾ ਦਾ ਉਹਨੂੰ ਮੁਖੀ ਬਣਾਇਆ ਹੋਇਆ ਸੀ। ਤਾਂ ਇਹਦੇ ਨਾਲ ਲੜਦਿਆਂ ਹੋਇਆਂ ਜਦੋਂ ਸਾਂਝਾ ਵਾਰ ਹੋਇਆ ਤੇ ਜਿਸ ਤਰ੍ਹਾਂ ਕਿਸੇ ਵੇਲੇ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਉਹਨਾਂ ਦਾ ਸਿਰ ਧੜ ਨਾਲੋਂ ਜੁਦਾ ਹੋ ਗਿਆ ਸੀ, ਤੇ ਇਸੇ ਤਰ੍ਹਾਂ ਬਾਬਾ ਗੁਰਬਖਸ਼ ਸਿੰਘ ਜੀ ਤੇ ਇਹਨਾਂ ਦਾ ਸਿਰ ਧੜ ਦੇ ਨਾਲੋਂ ਵੱਖਰਾ ਹੋ ਗਿਆ ਸੀ, ਤੇ ਉਸੇ ਤਰ੍ਹਾਂ ਹੀ ਜਿਹੜਾ ਸੀ ਇਹ ਫਿਰ ਲੜਦੇ ਰਹੇ। ਜਿਵੇਂ ਬਾਣੀ ਦਾ ਬਚਨ ਹੈ, ਮਿਰਤਕ ਕਾ ਪਾਇਓ ਤਨ ਸਾਸਾ ਵਿਛੜਤ ਆਨ ਮਿਲਾਇਆ। ਤੇ ਇਉਂ ਫਿਰ ਗੁਰੂ ਕਿਰਪਾ ਕਰਦਾ ਹੈ। ਤੇ ਜਦੋਂ ਜਿਹੜੀ ਉਹ ਦੂਜੇ ਪਾਸੋਂ ਆਈ ਹੋਈ ਸੈਨਾ ਸੀ, ਉਹਨਾਂ ਨੇ ਇਹਨਾਂ ਨੂੰ ਬਿਨਾਂ ਧੜ ਤੋਂ ਬਿਨਾਂ ਸਿਰ ਤੋਂ ਲੜਦਿਆਂ ਹੋਇਆਂ ਇਕੱਲੇ ਧੜ ਨੂੰ ਵੇਖਿਆ ਤੇ ਉਹ ਜਾ ਕੇ ਆਪਣੇ ਸੂਬੇਦਾਰ ਨੂੰ ਕਹਿਣ ਲੱਗੇ ਤੇ ਕਹਿੰਦੇ, ਜਿਉਂਦਿਆਂ ਨਾਲ ਤਾਂ ਲੜੀਏ ਪਰ ਮਰਿਆਂ ਨਾਲ ਕੌਣ ਲੜ ਸਕਦਾ? ਤੇ ਕੱਲੀਆਂ ਸਿਰ ਤੋਂ ਬਿਨਾਂ ਜਿਹੜੀਆਂ ਧੜਾਂ ਨੇ ਉਹ ਮੈਦਾਨੇ ਜੰਗ ਵਿੱਚ ਫਿਰ ਰਹੀਆਂ ਨੇ ਤੇ ਉਹਨਾਂ ਨੂੰ ਵੇਖ ਕੇ ਸਾਨੂੰ ਡਰ ਆਉਂਦਾ ਹੈ।
ਤੇ ਇਹ ਜਦੋਂ ਜਾ ਕੇ ਸੂਬੇਦਾਰ ਨੂੰ ਦੱਸਿਆ ਤੇ ਫਿਰ ਸੂਬੇਦਾਰ ਕੋਲੇ ਜਿਹੜੇ ਕੁਝ ਇਸਲਾਮ ਧਰਮ ਦੇ ਪੀਰ ਸਨ, ਉਹਨਾਂ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਪੀਰਾਂ ਨੇ ਫਿਰ ਦੱਸਿਆ, ਆਖਿਆ ਸੂਬੇਦਾਰਾ ਤੂੰ ਬਹੁਤ ਵੱਡੀ ਗਲਤੀ ਕਰ ਬੈਠਾ, ਬਹੁਤ ਵੱਡਾ ਗੁਨਾਹ ਕਰ ਬੈਠਾ, ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਤੇ ਹਮਲਾ ਕਰ ਬੈਠਾ, ਇਹ ਐਸਾ ਗੁਨਾਹ ਹੈ ਜਿਹੜਾ ਕਦੇ ਬਖਸ਼ਿਆ ਨਹੀਂ ਜਾਣਾ। ਉਹਨੇ ਆਖਿਆ ਇਹਦਾ ਹੱਲ ਕੀ ਆ? ਕਹਿੰਦਾ ਹੱਲ ਇੱਕੋ ਹੀ ਆ ਵੀ ਜਾ ਕੇ ਬਾਬਾ ਗੁਰਬਖਸ਼ ਸਿੰਘ ਜੀ ਦੇ ਚਰਨਾਂ 'ਤੇ ਡਿੱਗੋ ਤੇ ਉਹਨਾਂ ਕੋਲ ਖਿਮਾ ਜਾਚਨਾ ਕਰੋ ਤੇ ਅਰਦਾਸ ਕਰੋ ਵੀ ਅੱਜ ਤੋਂ ਬਾਅਦ ਅਸੀਂ ਕਦੇ ਵੀ ਹਰਿਮੰਦਰ ਸਾਹਿਬ ਵੱਲ ਮੂੰਹ ਨਹੀਂ ਕਰਾਂਗੇ। ਤਾਂ ਇਸ ਤਰ੍ਹਾਂ ਜਦੋਂ ਫਿਰ ਇਹਨਾਂ ਨੇ ਤੇ ਉਸ ਪੀਰ ਦੀ ਗੱਲ ਨੂੰ ਮੰਨ ਕੇ ਬਾਬਾ ਗੁਰਬਖਸ਼ ਸਿੰਘ ਜੀ ਦੇ ਕੋਲੇ ਆਏ, ਆ ਕੇ ਬੇਨਤੀ ਕੀਤੀ, ਨੱਕ ਨਾਲ ਲਕੀਰਾਂ ਕੱਢੀਆਂ ਤੇ ਫਿਰ ਬਾਬਾ ਗੁਰਬਖਸ਼ ਸਿੰਘ ਜੀ ਤੇ ਉਹਨਾਂ ਦਾ ਸਰੀਰ ਜਿਹੜਾ ਸੀ ਉਹ ਸ਼ਾਂਤ ਹੋਇਆ ਸੀ। ਤੇ ਉਹ ਐਸੇ ਮਹਾਂਪੁਰਖ ਨੇ ਜਿਹੜੇ ਬਾਬਾ ਦੀਪ ਸਿੰਘ ਜੀ ਦੀ ਤਰ੍ਹਾਂ ਬਿਨਾਂ ਸਿਰ ਤੋਂ ਲੜੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।